ਲਓ ਵੀ ਉਹ ਸਾਹਮਣੇ ਜਿਹੜੀ ਬੱਕਰੀ ਆ ਲੋਹੀਆ ਕਲਰ ਦੀ, ਇਹਦਾ ਸੌਦਾ ਚੱਲਦਾ।
ਉਹ ਕੀ ਗੱਲਾਂ ਕਰਦਾ ਯਾਰ, ਕਿਉਂ ਜਵਾਕਾਂ ਵਾਲੀਆਂ ਖੇਡਾਂ ਖੇਡੀ ਜਾਂਦਾ? ਨਹੀਂ ਹੋਣੀ।
ਕੀ ਲਾਇਆ?
10,000 ਦੀ ਬੱਕਰੀ ਦਾ ਦੱਸ।
ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ, ਲਾਇਆ ਗੁੱਸਾ ਕਾਹਤੋਂ ਕਰਦਾ?
ਉਹ ਨਹੀਂ ਫਿਰ ਯਾਰ, ਇਹ ਫਿਰ ਨਹੀਂ, ਪਰ ਗੱਲ ਹੀ ਗੁੱਸੇ ਵਾਲੀ ਕਰ ਦਿੰਦਾ ਯਾਰ।
ਜਥੇਦਾਰ ਹੀ ਜੇ ਤੇ ਜਥੇਦਾਰ ਹੀ ਤੂੰ।
ਜਥੇਦਾਰ ਤਾਂ ਫਿਰ ਫਰੀ ਲੈ ਜੇ। ਹਾਂ, ਇਹ ਨਹੀਂ ਹੁੰਦਾ ਯਾਰ
ਉਹ ਬੋਲ ਖਾ ਕਾਲਿਆ ਯਾਰ ਤੂੰ,
ਅਗਲੇ ਦਾ ਨਾ ਮਾਲ ਮੁੱਲ।
ਜੇ ਇਹਨੂੰ 20,000 ਫੜਾ ਦਾ ਫਿਰ ਤਾਂ ਭੱਜ ਕੇ ਫੜਨਾ ਹੈ।
ਫੇਰ ਤਾਂ ਖੁਸ਼ ਆ।
ਤੇ ਯਾਰ ਮੈਂ ਤੈਨੂੰ 20 ਆਖੀ ਜਾਂਦਾ ਫਿਰ।
ਹਾਂ, ਆ ਲੈ।
ਤੂੰ ਆਇਆ ਨਾ, ਮੇਰੀ ਗੱਲ ਸੁਣ, ਮਾਲ ਦਾ ਮੁੱਲ ਤਾਂ ਲਾਇਆ ਕਰੋ ਯਾਰ।
ਲੈ ਲਾ ਦੇਣਾ ਫਿਰ।
ਦੱਸ ਦੱਸ ਦੇ, ਊਂ ਹੀ ਦੱਸ ਦੇ, ਤੂੰ ਹੀ ਦੱਸ ਦੇ। ਲੈ ਲੈ।
10.5 ਦੀ ਹੋ ਗਈ ਯਾਰ,
ਜਾਂ ਸਾਡੇ ਦਾ ਉਹਨੇ ਕਹਿਤਾ
ਜਾਂ 11 ਦੀ ਰੱਖ ਲਾ,
ਜਾਂ ਕਰਤੀ
ਉਹ ਨਹੀਂ ਬਾਈ, ਉਹ ਨਹੀਂ ਦੇਣੀ।
ਰੱਖ ਲਾ 11 ਜੀ।
ਨਹੀਂ ਨਹੀਂ, ਕਿੱਥੇ ਫਿਰਦਾ ਤੂੰ?
ਕਰਤੀ ਉਹਨੇ ਕਰਤੀ।
ਓਏ ਉਹ ਕਰਨ ਨੂੰ ਕੀ ਕਹਿਣਾ, ਐ ਤਾਂ ਤੁਰਿਆ ਜਾਂਦਾ, ਐ ਤਾਂ ਇੱਥੋਂ ਮੈਂ ਇੱਥੋਂ ਕੋਈ ਹੋਰ ਜਾ ਕੇ ਕਹਿ ਕਿਸੇ ਨੇ 25 ਦੀ ਕਹਤੀ, ਤੂੰ ਦੇ ਦੇਗਾ?
ਮੈਂ ਨਿਹੰਗ ਨੂੰ ਵੀ ਨਹੀਂ ਪਤਾ ਜਾਂ 11.5 ਦੀ ਹੋਊਗੀ।
ਉਹ ਨਹੀਂ ਉਹ ਬਾਈ, ਨਹੀਂ ਫੰਨੇ ਹੋਣੀ।
ਬੱਕਰੀ ਕਿਹੜੀ ਹੈ ਕਾਲੇ?
ਉਹ ਬੈਠੀ ਪਰਲੇ ਪਾਸੇ ਬੱਕਰੀ ਦਾ ਵੇਖ ਭੈਣ ਚੋ, ਤੇ
ਆ ਬੈਠੀ ਵੇਖੀ ਆ ਕੇ ਬੱਕਰੀ ਵੇਖੀ, ਉਹ ਵੇਖ ਲਈ ਹੁਣ ਤੂੰ
ਉਹ ਯਾਰ ਮੇਰੇ ਨਾਲ ਕੱਚ
2-2 ਹਜ਼ਾਰ ਵਾਲੇ ਤਿੰਨ ਨੋਟ ਜੋੜ ਲਾ, ਉੱਡੇ ਦੇ ਥਾਣਾ ਇਹਦੇ
ਵੇਖ।
ਕਿੱਡੇ?
ਬੱਕਰੀ ਦੇ। ਬੱਕਰੀ ਦਾ ਵੇਖ,
ਬਾਹਲੇ ਲੰਮੇ ਥਣ ਵਾਲੀ ਤਾਂ ਚੰਗੀ ਨਹੀਂ ਹੁੰਦੀ।
ਇਹ ਤਾਂ ਇਹ ਸੂਣ ਲੱਗੀ ਥੱਲੇ ਲੈ ਸਕਦੀ ਥਾਣਾ।
ਕੋਈ ਨਹੀਂ ਚੰਗੀ ਤਾਂ ਫਿਰ ਕੀ ਹੱਥਾਂ ਨੂੰ
ਘੜੀ ਸੂ ਗਈ ਆ ਥਾਣੇ ਦਾ।
ਬੱਕਰੀ ਵੇਖ ਪਹਿਲਾਂ ਤੂੰ।
ਬੱਕਰੀ ਦਾ ਵੇਖ ਲਈ, ਉਰੇ ਲਿਆ ਹੁਣ।
ਪਿੱਛਾ ਦਾ ਤਾਂ ਸੁੱਕਿਆ ਪਿਆ ਦਾ।
ਕੋਈ ਨਹੀਂ ਸੁੱਕਿਆ ਪਿਆ ਤਾਂ ਫੇਰ ਕੀ ਆ, ਮੇਰਾ ਕਿਹੜਾ ਹਰਾ, ਮੈਂ ਵੀ ਤਾਂ ਰੱਖਿਆ ਹੀ ਆ।
ਹੋਰ ਲਾ ਦੇ 500 ਯਾਰ,
ਚੱਲ ਯਾਰ ਜਹੇਦਾਰ ਨੂੰ ਪੁੱਛਦੇ ਵੀ ਨਹੀਂ, 12 ਦੀ ਹੋ ਗਈ ਜਾ ਯਾਰ
ਤੈਥੋਂ ਕੀ ਕਰਾਉਣਾ ਗਿਆ?
ਉਹ ਨਹੀਂ ਨਹੀਂ,
ਜਾ ਫੜਾ ਯਾਰ ਹੁਣ ਐਵੇਂ
ਬੰਨ ਯਾਰ ਫੜਾ ਕੱਢੋ ਪੈਸੇ ਬਾਈ ਯਾਰ।
ਉਹ ਨਹੀਂ ਭਾਈ ਨਹੀਂ, ਉਹ ਨਹੀਂ ਆ ਭਰਾਵਾ, ਸੇਵਕਾ ਜਾਣਦਾ ਮੈਂ ਤੈਨੂੰ, ਤੂੰ ਆਪ ਸੜੀਆਂ ਬੱਕਰੀਆਂ ਦਾ ਭੈਣ ਚ 50 50 ਮੰਗੀ ਜਾਂਦਾ।
ਇਹ ਤਾਂ ਗੱਲ ਮੰਨਣ ਵਾਲੀ ਆ।
ਤੂੰ ਕੀ ਆਖਿਆ ਸੀ ਹੋਰ? ਕੀ ਆਖਿਆ ਤੂੰ ਮੈਨੂੰ ਦੱਸੀ?
ਹਾਂ, ਗੱਲ ਠੀਕ ਆ, ਆਪਣੇ
ਕੀ ਆਖਿਆ ਸੀ?
ਨਹੀਂ ਨਹੀਂ,
ਹੁਣ ਤਾਂ ਗਲਤ ਨਹੀਂ ਪਰ ਕਹਿ ਤਾਂ ਤੈਨੂੰ।
ਜੂਆਂ ਵਾਲੀਆਂ ਵੇਖ ਲੈਣਾ। ਨਹੀਂ ਯਾਰ,
ਸੜੀਆਂ ਬੱਕਰੀਆਂ
ਇਹ ਸਹੀ ਗੱਲ ਆਖੀ ਨੇ, ਸਹੀ ਗੱਲ।
ਉਹ ਕਿੰਨੇ ਦਾ ਕਾਲੇ ਇਹ ਯਾਰ?
ਮੈਂ ਤਾਂ 20 ਆਖਿਆ ਯਾਰ।
ਵੇਲਾ ਲੈਣ ਵਾਲੇ ਨੇ 10 ਹੀ ਆਖਿਆ ਸੀ ਤਾਂ ਸਾਡੇ ਮੇਰੇ ਵਰਗਿਆਂ ਨੇ ਪਾਤਾ 2000।
ਜਾਂ ਇਹ ਲਿਖਾਈ ਕਰਾ ਦਾਂਗੇ, ਫੜ ਦੇ 12 ਤਰਦਾ
ਕੋਈ ਗੱਲ ਨਹੀਂ ਭਾਈ, ਉਹ ਤੂੰ ਰਹਿਣ ਦੇ, ਲਿਖਾਈ ਮੈਂ ਆਪੇ ਕਰਾ ਦੂੰ। ਹਾਂ,
ਇਹਦਾ 3500 ਮੰਗੀ ਬੈਠਾ ਸੜੇ ਜੇ ਕੁੱਕੜ ਦਾ।
ਤਾਂ ਹੀ ਇਹਨੂੰ ਮੈਂ ਤਾਂ ਹੀ ਇਹਨੂੰ ਆਖਿਆ ਨਾ, ਇਹਨੂੰ ਸੁਣਾਈ ਆ ਤਾਂ ਹੀ ਸਿਰੇ ਵਾਲੀ।
ਕਾਲੇ ਯਾਰ ਇਹ ਤਾਂ ਜੇ ਜਿਹਾ ਹੈਗਾ ਮੁਸ਼ਕਿਲ ਯਾਰ। ਚੱਲ ਬੱਕਰੀ ਦੀ ਜੂਨ ਸੁਧਰ ਜੂ, ਸਰਦਾਰਾਂ ਦੇ ਘਰੇ ਜਾਣੀ ਹੈ, ਇਹ ਤਾਂ ਜੇ ਜਿਹਾ ਮਾਰ ਦੂ ਭੁੱਖੀ ਤੇ।
ਇਹਦੇ ਤੇ ਨਾ ਇਹਦੇ ਜੂਆਂ ਪਈਆਂ ਸੀ, ਜੂਆਂ ਖਿੱਚ ਕੇ ਲੈ ਜਾਂਦੀਆਂ। ਜਿੱਦੇ ਇਹਦੀ ਸੇਵਾ ਤੂੰ ਮੇਰੀ ਸੇਵਾ ਤੂੰ ਨਹੀਂ ਕਰ ਸਕਦਾ, ਭਾਵੇਂ ਤੂੰ ਸਰਦਾਰ ਆ ਉਹਦੇ ਘਰੇ, ਮੈਂ ਗਰੀਬ ਆ, ਮੇਰੇ ਜਿੰਨੀ ਸੇਵਾ ਨਹੀਂ ਤੂੰ ਕਰ ਸਕਦਾ।
ਚੱਲ ਜਾ ਲਿਖਾਈ ਕਰਾ ਦਾਂਗੇ, 12 ਦੀ ਫੜਾ ਦੇ ਤਰਦਾ ਯਾਰ। ਯਾਰ ਤੂੰ ਹੁਣ ਅਸੀਂ ਤੇਰੀ ਬੱਕਰੀ ਕੋਨੇ ਬਹਿਸ ਕਰਦਾ, ਘਰੇ ਆਂਦਾ ਹਜ਼ਾਰ ਲਾਉਣਾ ਆ ਯਾਰ।
ਹਾਂ, ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਕਿੱਥੇ ਨਹੀਂ ਕਾਲੇ ਨਹੀਂ ਹੋਣੀ।
ਹਰਖ ਜੇ 12.5 ਦੀ ਹੋ ਗਈ, ਪਾ ਦੇ ਜੇ ਚ ਕੱਢੋ ਪੈਸੇ ਯਾਰ। ਉਹ ਕਾਲੇ ਪਾ ਦੇ ਯਾਰ, ਬੰਨ ਲੈ ਰੱਸੇ ਨਾਲ ਯਾਰ।
ਹੁਣ ਉਹਦੀ ਮੰਨ ਜਾ, ਕਿਸੇ ਦੀ ਤਾਂ ਮੰਨ ਜਾ।
ਓਏ ਉਹਨੂੰ ਕੀ ਕਹਿਣਾ, ਉਹ ਤਾਂ ਹੈ ਹੀ ਇਹੋ ਜਿਹਾ।
ਉਹ 10 ਬੰਦੇ ਤੈਨੂੰ ਬੱਕਰੀ ਵਿਕਾਉਣ ਜਾ ਤੇਰੀ ਚ, ਤੇਰੇ
ਤੇਰੀ
ਘਰੇ
ਨਹੀਂ, ਉਹ ਨਹੀਂ ਹੋਣੀ।
ਬੱਕਰੀ ਬਕਾਉਣ
ਆਂਦਾ ਹਜ਼ਾਰ ਲਾਉਣ,
ਜਿੱਤ ਆ ਤੇਰੀ ਅੱਜ।
ਲਈ ਇਹਨਾਂ ਦਾ।
ਉਹ ਨਹੀਂ ਬਾਈ, ਨਹੀਂ ਹੋਣੀ।
ਨਾਲੇ ਤੇਰੀ ਲੈਨੇ ਅਸੀਂ ਬੱਕਰੀ।
ਹਾਂ, ਉਹ ਨਹੀਂ ਬਾਈ, ਨਹੀਂ ਕਾਲੇ ਨਹੀਂ, ਉਹ ਨਹੀਂ ਜੇ ਯਾਰ, ਉਹੀ ਫਿਰ ਉਹੀ ਗੱਲ ਤੇਰੀ।
ਕਹਿ ਤਾਂ 12.5 ਕਾਲੇ ਹੁਣ
ਜਾਂ ਲਿਖਾਈ ਮੈਂ ਕਰਾ ਦੂੰਗਾ ਯਾਰ।
ਉਹ ਨਹੀਂ ਲਿਖਾਈ ਦੀ ਕੀ ਜਾਣਾ ਤੂੰ।
ਜਾ ਬਾਈ ਕੱਢਿਆ ਕਰੋ ਪੈਸੇ, ਜਾਨ ਨਿਕਲੂ ਉਹਦੀ ਵੇਖ ਕੇ
ਆਹੋ
ਉਹ ਠੀਕ ਆ, ਹੁਣ ਮਰੀ ਜਾਂਦਾ।
ਕਾਹਨੂੰ ਮੈਂ ਕਦੇ ਪੈਸੇ ਵੇਖੇ ਆ?
ਫੜਾਓ ਫੜਾਓ ਪੈਸੇ, ਨਿਬੇੜੋ ਕੰਮ ਯਾਰ।
ਕਰਾਰ ਹੁੰਦਾਗਾ ਕਿਸੇ ਦਾ ਅਗਲਾ ਹਿਸਾਬ ਕਿਤਾਬ ਦਾ।
ਉਹ ਨਹੀਂ ਹੁੰਦੀ ਬਾਈ, ਨਹੀਂ ਹੁੰਦੀ।
ਆ ਕੁੱਕੜ ਫਾਇਆ ਲਈ ਖੜਾ ਤੇਰਾ।
ਆ ਬੱਕਰੀ
ਇਹ ਫਾਹਾ ਨਹੀਂ ਲੈਂਦਾ।
ਕੋਈ ਨਹੀਂ, ਇਹ ਤਾਂ ਬਥੇਰੇ ਪਾਣ ਵਾਲੇ।
16,500 ਦੀ 17 ਦੀ ਪੈ ਗਈ ਆਹ ਬੱਕਰੀ ਤੇ ਇਹਦਾ ਤੇ ਉਹਦਾ ਕੀ ਫਰਕ ਆ ਬੱਕਰੀ ਦਾ? ਮਰੀ ਜਾਂਦਾ।
ਇਹਦੇ ਬੱਚੇ ਵੀ ਤਿੰਨ ਆ ਢਿੱਡ ਦੇ ਵਿੱਚ,
ਤੇ ਉਹ ਕੀ ਪਤਾ
ਉਹ ਇਹਦੀ ਬੱਕਰੀ ਦੀ ਕੁਆਲਿਟੀ ਬਹੁਤ ਚੰਗੀ ਆ ਯਾਰ।
ਉਹਦਾ ਇੱਕ ਨੀਰਾ ਚੌੜਾ ਹੋਈ ਜਾਂਦਾ।
ਕਹਿੰਦੀ ਨਾ ਤੂੰ ਇੱਕ ਮਿੰਟ, ਤੂੰ ਆ ਨਾ ਤਿੰਨ ਜਾਂ ਤਿੰਨ ਦੇ ਭਾਵੇਂ ਚਾਰ ਦੇ ਤੇ ਬੱਚੇ ਇੱਕ ਹੀ ਰੱਖੂ, ਸਾਰੇ ਲਿਖ ਚੁਕਾ ਦੂੰ।
ਹਾਂ
ਲੈ ਜੀ, ਹਾਂ
ਚੱਲ ਹੋ ਹੋ ਗਈ ਗੱਲ, ਜਿੱਦੇ ਸੂਬੀ ਬੱਚੇ ਸਾਰੇ ਲਊਂਗਾ ਤਾਂ
ਬਾ ਹਾਂ ਹੋ ਗਈ ਹੋ ਗਈ।
ਲੈ ਜੀ ਲੈ ਜੀ, ਇੱਕ
ਆ ਜੇ ਰੱਖਿਆ ਹਿਸਾਬ ਲਾ ਲਈ ਵੀਡੀਓ ਬਣੀ ਜਾਂਦੀ।
ਘਟੂਗਾ ਇਹ ਮੰਡੀ। ਇੱਕ ਤੋਂ ਬਿਨਾਂ ਜੇ ਦੂਜਾ ਰੱਖਿਆ ਹਿਸਾਬ ਲਾ ਲਈ ਤੂੰ।
ਇੱਕ ਬੱਚਾ ਰੱਖੂ। ਹਾਂ ਹਾਂ, ਇੱਕ ਰੱਖੂ, ਲੈ ਜੀ ਬੱਚੇ। ਮੈਂ ਤਾਂ ਜਿਆਦੇ ਬੱਚੇ ਰੱਖ ਕੇ ਨਹੀਂ ਰਾਜੀ, ਬੱਕਰੀ ਬੱਕਰੀ ਬੱਚੇ ਇੱਕ ਵਾਲੀ।
ਬਸ ਤੂੰ ਇੱਕ ਰੱਖ ਲਈ, ਬਾਕੀ ਬੱਚੇ ਆਪਣੇ ਹੋ ਗਏ।
ਚੱਲ ਦੇ ਫਿਰ ਹੁਣ ਕੀ ਆ, ਆਉਂਦੀ ਹੈ ਰੋਟੀ ਤੇ ਦੇ ਦੇ,
ਉਹ ਨਹੀਂ ਬਾਈ, ਬਹੁਤ ਫਰਕ ਪਿਆ ਨਾ, ਕਿੱਥੇ ਰੋਟੀਆਂ ਆਉਂਦੀਆਂ ਬਾਈ ਸਮਾਈ ਉਹ ਨਹੀਂ
ਬਾਈ ਇਹਨੂੰ ਪਰੌਂਠਾ ਆਉਂਦਾ।
ਪਰੌਂਠਾ ਆਉਂਦਾ ਫੇਰ ਤਾਂ।
ਨਹੀਂ ਬਾਈ, ਇਹਨੂੰ ਬਾਈ ਤੂੰ ਆਖੇਂਗਾ ਨਾ ਕੀ ਕਹਿੰਦਾ ਕਾਲਿਆ, 3500 ਰੁਪਏ ਦੀ ਦਵਾਈ ਬੱਕਰੀ ਨੂੰ ਦਵਾਈ ਆ।
ਉਹ ਯਾਰ ਕੁਛ ਲੈਂਦਾ ਤੂੰ ਵੀ ਹਟ ਜਾ ਯਾਰ। ਕਾਲੇ ਕਿੰਨੇ ਕਹਤੇ ਤੂੰ? ਕਿੰਨੇ ਕਹਤੇ?
ਹਾਂ ਨਹੀਂ ਨਾ, 12.5 ਦੀਆਂ ਬੱਕਰੀਆਂ ਮਿਲਦੀਆਂ ਕਮਲਾ।
12.5। ਜਾਂ ਯਾਰ 13 ਦੀ ਹੋ ਗਈ ਲਿਖਾਈ, ਇਹ ਤੋਂ ਕਰਾ ਦੇ।
ਉਹ ਨਹੀਂ ਨਹੀਂ ਹੋਣੀ,
ਕਹਿੰਦੇ ਭੋਮੇ ਪੁੱਛਦੇ ਰੁਪਈਆ ਨਹੀਂ।
ਠੀਕ ਆ ਠੀਕ ਆ ਠੀਕ ਆ, ਕਰੋ ਕਰੋ ਸੌਦਾ ਸਿਰੇ ਚੜਾ ਦਿਓ ਹੁਣ, ਜਮਾ ਅਖੀਰ ਤੇ ਆਇਆ ਖੜਾ।
ਨਹੀਂ ਹੋਣੀ। ਖੀਰ ਤੇ ਗੱਲ ਪਤਾ ਗੱਲ ਕੀ ਆ, ਖੀਰ ਵਾਲੀ ਹੁੰਦੀ ਨਾ ਆਪਾਂ ਤਾਂ।
ਉਹ ਤੂੰ ਵੀ ਦੱਸ ਗੱਲਾਂ ਗੱਲ ਗੱਲ ਕਰੀ ਜਾਂਦਾ।
ਯਾਰ ਹੋਰ 500 ਘਰ ਦੇ ਦੇ 20 ਤੋਂ, ਹੋਰ ਦੱਸ।
ਕਿੰਨੇ ਤੋਂ?
19 ਦੀ ਲੈ ਜਾ, ਹੋਰ ਦੱਸ।
ਪੂਰੇ 13 ਦੀ ਦਿੰਦਾ।
ਨਹੀਂ ਦੇਣੀ। 13 ਦੀ ਦਿਨਾ ਕਮਲਾ ਹੋਇਆ ਜਮਾਂ ਯਾਰ।
ਕਮਲਾ ਹੋਇਆ ਤੂੰ ਲੈਣਾ ਦਾ ਜੇਬ ਚੋਂ ਕੱਢ
ਪੰਜਾਹ ਲਈ ਇਹਦਾ ਤੇ ਉਹਦੇ
ਉਹ
ਲਾ
ਨਾਲ ਬੱਕਰੀ ਦਾ
ਚੱਲ ਮੈਂ ਜਥੇਦਾਰ ਦੀ ਮਿਹਨਤ ਕਰਦਾ ਯਾਰ,
ਧੱਕੇ ਨਾਲ।
ਹਾਂ
ਪੂਰੇ 13 ਦੀ ਹੋ ਗਈ ਲਿਖਾਈ ਆਪੋ ਆਪਣੀ।
ਨਹੀਂ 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 ਯਾਰ, ਨਹੀਂ ਹੋਣੀ।
ਫੜ ਲਾ ਹੁਣ, ਨਾ ਜਾਣ ਦੇ, ਧੱਕਾ ਕਰਦਾ ਹੁਣ ਤੂੰ।
ਸਾਰਾ ਮੇਰੀ ਗੇਜਿਆ।
ਨਹੀਂ ਬਾਈ ਨਹੀਂ, ਧੱਕਾ ਭੁੰਮਿਆ, ਚੀਜ਼ ਚੰਗੀ ਆ, ਮੈਨੂੰ ਪਤਾ।
ਹੁਣ ਤੇਰਾ ਮਨ ਕੀ ਆਂਦਾ ਸਾਨੂੰ?
ਆਪ ਲਈ ਆ ਬੱਕਰੀ ਮੈਂ ਤੇਰੇ ਸਾਹਮਣੇ
ਆ ਲਈ ਦਾ ਹੈ ਆ,
ਅਧਰੂਨੀ ਰੋਗ ਤਾਂ ਦੱਸ
ਲਈ ਆ 17,000 ਦੀ ਲੈ।
ਉਹਦਾ ਸਿੰਘ ਵੀ ਦੇਸੀ ਆ ਬਾਈ, ਇਹਦਾ ਸਿੰਘ ਵੀ ਦੂਜਾ।
13.5।
ਉਹ ਨਹੀਂ ਨਹੀਂ, ਉਹ ਨਹੀਂ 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 ਸੰਜੂ, ਨਹੀਂ ਹੋਣੀ, ਨਹੀਂ ਹੋਣੀ,
ਚੱਕ ਚੱਕ 500 ਠੋਕਤਾ।
ਕੀ ਤਾਂ ਹੋ ਗਈ ਫਿਰ ਕੀ ਭੈਣ ਦੀ ਬੁੱਧੀ 500 ਨਾਲ ਮਾਰੇ ਮਰਦੇ ਆ।
ਉਹ ਨਹੀਂ ਹੋਣੀ ਯਾਰ, ਉਹ ਨਹੀਂ ਹੋਣੀ। ਤੂੰ 500 ਘੱਟ ਦੇ ਦੇ ਮੈਨੂੰ 19 ਤੋਂ, ਹੋਰ 18.5 ਦੀ ਲੈ ਜਾ ਯਾਰ। ਹਾਂ
ਉਹ ਭਾਈ 15,000 ਵਾਲੀਆਂ ਝਾਕਾਂ ਛੱਡ ਦੇ,
ਓਏ ਅਸਰ ਖਮਸ ਦੀ ਵੇਚਦਾ ਓ ਕਾਲਿਆ,
ਹੈਂ
15 ਦੀ ਨਹੀਂ ਵਿਕਦੀ ਇਹ।
ਉਹ ਜਿਹੜਾ ਆਉਂਦਾ ਤੈਨੂੰ
ਕਿਉਂ ਨਹੀਂ ਵੇਖਦੀ
ਅਸਰ ਖਮਸ ਦੀ, ਅਸਰ ਖਮਸ ਦੀ ਝਾਕ ਕਰਦਾ ਇਹ।
ਝਾਕਾਂ ਛੱਡ ਦੇ,
ਸੌਰੇ ਕਰ ਪਰ
15 ਦੀ ਝਾਕ ਛੱਡ ਦੇ ਮੇਰੀ ਖੰਡ।
ਹਾਂ
ਉਹ ਨਹੀਂ, ਟਿੱਲੇ ਨੂੰ ਤਾਂ ਕੋਈ
ਉਹ ਨਾ ਭਰਾਵਾ, ਅੱਗੇ ਨਹੀਂ ਸੂਤ ਆਉਂਦਾ ਸਾਥੋਂ ਇਹ।
ਕੰਜਰ ਦਾ ਪਹਿਲਾਂ ਹੀ ਆਕੜਿਆ ਖੜਾ
ਠੀਕ ਹੈ ਵਾ, ਠੀਕ ਹੈ,
ਯਾਰ ਨਹੀਂ ਯਾਰ ਬਾਈ ਨਹੀਂ, ਤੈਨੂੰ ਵੀ ਪਤਾ ਉਹ ਚੀ ਯਾਰ ਮੇਰੀ ਗੱਲ ਸੁਣ।
ਗਲਤ ਨਹੀਂ ਆਪਾਂ ਇਹਨਾਂ ਨਹੀਂ ਮੋੜਿਆ।
ਓ ਜਥੇਦਾਰ ਗੱਲ ਸੁਣ, ਉਹ ਕੀ ਮਾਨ ਕੀਤਾ ਤੂੰ ਜਥੇਦਾਰ ਨੂੰ ਨਹੀਂ ਦਿੰਦਾ ਬੱਕਰੀ?
ਹਾਂ ਯਾਰ ਫਰੀ ਲਾ ਦੇ, ਪੈਸਾ ਮੰਗ ਲਿਆ ਤਾਂ
ਭਾਵੇਂ ਤੇਰੇ ਪਿੱਛੇ 1500 ਦਾ ਕੁੱਕੜ ਮਾਰ ਲਿਆ ਸੀ।
ਆ ਲਈ ਤਾਂ ਐਵੇਂ ਹੀ ਆ ਜਿਵੇਂ ਦੱਸਦਾ ਆਹ। ਆ 17.5 ਦੀ ਪੈ ਗਈ ਇਹਨੂੰ।
ਹੁਣ ਤਾਂ ਲੈ ਗਏ।
ਉਹ ਬੱਕਰੀ ਖੋਲ ਗਏ ਬਾਈ, ਉਹ ਆਂਦੇ ਪੈਸੇ ਵੀ ਨਹੀਂ ਦਿੰਦੇ ਤੇ ਬੱਕਰੀ ਵੀ ਲੈ ਕੇ ਜਾਵਾਂਗੇ।
ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਕੋਈ ਨਹੀਂ, ਖੋਲ ਕੇ ਲੱਗੇ ਤਾਂ ਫੇਰ
ਉਹ ਆਂਦੇ ਪੈਸੇ ਵੀ ਨਹੀਂ ਦਿੰਦੇ ਤੇ ਬੱਕਰੀ ਵੀ ਲਿਜਾਵਾਂਗੇ।
ਹੱਥ ਨਾ ਖਿੱਚ ਸਿੰਧੂ ਲਾ।
ਗਲਤ ਨਹੀਂ ਲੈ ਲੈ ਲਾ।
ਨਹੀਂ ਗਲਤੀ ਲਾਇਆ, ਗਲਤ ਨਾ ਲਾਇਆ ਹੁੰਦਾ ਨਾ, ਮੈਂ ਫੜ ਲੈਂਦਾ 3500 ਰੁਪਏ ਦੀ ਇਹਨੂੰ ਖੁਰਾਕ ਪਾ ਚੁੱਕਿਆ। ਦੱਸ ਨਹੀਂ
ਪੂਰੇ 14,000 ਦੀ।
ਓ ਨਾ ਮੋੜ ਹੁਣ ਓਏ, ਓ ਮੋੜ ਪਾ, ਜੇਬ ਚ ਪਾ ਯਾਰ, ਜੇਬ ਚ ਪਾ,
ਯਾਰ, ਤੂੰ ਐ ਕਰ ਜਾ 17000 ਦੀ ਲੈ ਜਾ।
ਮੈਂ ਤੈਨੂੰ ਪਹਿਲੀ
ਬਸ ਮੋੜ ਤਾਂ ਕੰਮ ਹੋ ਗਿਆ।
ਨਹੀਂ ਯਾਰ,
ਠੀਕ ਆ, ਤੁਸੀਂ
ਲੈ ਵੀ ਹਾਂ ਜਥੇਦਾਰ, ਇਹ ਮਾਣ ਰੱਖ ਲਿਆ ਜਥੇਦਾਰ ਦਾ।
ਹੈਗੀ ਆ ਖਾਲਸਾ
ਕਰਤੀ।
14 ਦੀ ਕਰਤੀ।
ਸਾਹਿਬ ਠੀਕ।
ਲੈ ਵੀ ਜਥੇਦਾਰ ਖੁਸ਼ ਆ?
ਖਾਲਸਾ ਜੀ ਖੁਸ਼।
ਖੁਸ਼ ਆ ਬਾਈ,
ਠੀਕ ਆ, ਗਿਣੋ ਪੈਸੇ ਬਈ।
ਬਾਈ ਜੀ, ਇਹ ਕਿੰਨੇ ਚਿਰ ਦੇ ਜਿਹਦੀ ਜਾਂਦੇ ਆ,
ਹੋਰ ਯਾਰ ਘੰਟਾ ਹੋ ਗਿਆ ਸਾਨੂੰ ਤਾਂ ਘੁਲੀ ਜਾਂਦੇ ਨੂੰ, ਸਾਨੂੰ ਤਾਂ ਨਿਆਂ ਹੀ ਨਹੀਂ ਦਿੱਤਾ ਇਹਨੇ।
ਬੰਦਾ ਬੋਲਿਆ ਨਹੀਂ।
ਇਹ ਠੀਕ ਆ ਫਿਰ।
ਇਹ ਸੌਦਾ ਐ ਹੁੰਦਾ ਨਾ
ਓਏ 15 ਦੀ ਵਿੱਚ ਉਹਨੂੰ ਫਾਇਦਾ ਸੀ ਭਰਾਵਾ।
ਤੇ ਨਾ ਤੇ ਦੋਵਾਂ ਦਿਨਾਂ ਨੂੰ ਭਾਲਾ ਉਦੋਂ ਰਲ ਜਾਂਦਾ,
ਅਜੇ ਤਾਂ ਬੁੱਝੀ ਇਕੱਠੇ ਸੀਗੇ।
ਹਾਂ,
ਦੁੱਧ ਕਾਲੇ ਦਾ ਮੈਂ ਕੱਢਦਾ ਰਿਹਾ, ਬੇਫਿਕਰ ਹੋ ਜਾ, ਗਾਰੰਟੀ ਮੇਰੀ ਆ ਥਾਣ ਬੰਨਿਓ।
ਜੇ ਬਾਲੇ ਜਣੇ ਪੈ ਜਾਂਦੇ ਉਦੋਂ ਨਹੀਂ।
ਇਹ ਵੀ ਗੱਲ ਆ। ਹਾਂ, ਨਹੀਂ ਸਹੀ ਗੱਲ ਆ।
ਪਰ ਇਹਨੂੰ ਕਰੀ ਬਾਈ ਬੱਕਰੀ ਮਾੜੀ ਅੱਗੇ ਅੱਗੇ ਕਰ ਲਾ। ਦਿਓ ਵੀ ਪੈਸੇ।
100 ਦਾ ਵੀ ਲੈ ਲਓ ਯਾਰ।
ਲੈ ਬਾਈ, ਚਲੋ ਦਿਓ ਪੈਸੇ ਬਈ।
ਗੇਜੇ ਨਾ ਘਬਰਾਹਟ ਨਾ ਕਰਿਆ ਕਰੋ, ਸੌਦਾ ਤਾਂ ਫੜਿਆ ਨਾ ਕਰ ਜਾਂਦਾ, ਉਹ ਅੱਖੜ ਵੜਾ ਜਾਂਦੇ
ਇਹ ਯਾਰ ਸੂਤ ਨਹੀਂ ਆਉਂਦਾ ਅੱਜ, ਮੈਨੂੰ ਸਮਝ ਨਹੀਂ ਆਈ ਇਹਦੀ। 35 ਮੰਗ ਕੇ 18.5 ਦੀ ਬੱਕਰੀ ਦੇ ਗਿਆ।
ਤੇ ਆ ਹੁਣ ਨਹੀਂ 25 ਮਾਂ ਕੇ 14 ਦੀ ਵੇਚੀ ਜਾਂਦਾ।
ਓਏ ਖੜ ਜਾ ਓਏ, ਮੁੱਕਰ ਦੇ ਕੀ ਪਤਾ ਉਹ।
ਕਿਉਂ ਯਾਰ ਤੂੰ
ਮੈਂ ਲੱਤਾਂ ਦੋਨੇ ਭੰਨ ਦੂੰ ਮੋਟੇ ਪੱਟ ਕੋਲੋਂ, ਮੁੱਕਰ ਗਿਆ ਇਹ।
ਨਹੀਂ ਮੁੱਕਰਦੇ ਤਾਂ ਨਹੀਂ।
ਲੈ ਵੇਖੀ,
ਹੁਣ ਤੂੰ ਚੁੱਪ ਰਹਿ, 3500 ਕੋਲ ਦੂਜਾ ਮੰਗਣਾ ਖਰਾਕ ਵਾਲਾ।
ਉਹ ਯਾਰ ਉਹ ਸੱਚੀ ਗੱਲ ਮੂੰਹ ਚੋਂ ਨਿਕਲਦੀ, ਮੈਂ ਕਿਹੜਾ ਗੱਪ ਮਾਰਿਆ।
3500 ਖਰਾਕ ਵਾਲਾ
3500 ਖਰਾਕ ਵਾਲਾ ਵੀ ਪਾ ਜੂਗਾ ਵਿੱਚ ਇਹ।
ਚੁੱਪ ਰਹਿ ਤੂੰ ਹੁਣ।
ਨਹੀਂ ਅੱਖਾਂ ਤਾਂ ਵੇਚਦੀ ਆ ਗੇਜਾਂ ਕੋ, ਖਰਾਕ ਇਹਨੂੰ ਕਿਹੜੀ ਜਾਰੀ ਹੈ, ਹਿਸਾਬ ਰੋਲਦੀ ਆ।
ਇਹ ਜਿਹੜਾ
ਐ ਕਰ, ਛੋੜ ਕਰ ਦੇ ਜਾਂ ਲਿਖਾਈ ਕਰਾ ਦੇ ਇਹ ਨਿਹੰਗ ਨੂੰ।
ਨਹੀਂ ਨਹੀਂ, ਗਲਤ ਕੰਮ ਨਾ ਕਰੋ।
ਲਿਖਾਈ ਆਪੋ ਆਪਦੀ ਹੋਊਗੀ ਤਾਂ
ਛੋੜ ਤਾਂ ਕਰਾਉਣੀ ਹੁੰਦੀ ਹੈ ਕਿ ਨਹੀਂ?
ਨਾ ਨਾ, ਲਿਖਾਈ ਤੁਸੀਂ ਕਰ ਲਓ, 10 ਰੁਪਏ ਛੋਟ ਕਰ ਦਿਓ।
ਹਾਂ, ਤੇਰਾ ਭਲਾ ਹੋ ਜਾਏ ਤੇਰਾ।
ਨਾ ਨਾ, ਜਿਹੜੀ ਗੱਲ ਜਾਇਜ਼ ਆ।
ਮਰ ਜਾਣਿਆ, ਉਹ ਮਰ ਜਾਣਿਆ, ਪੱਕੀ ਲਾਂਘ ਘਸਾ ਕੇ ਲੈ ਕੇ ਦਿੱਤੀ ਆ, ਮਰ ਜਾਣਿਆ,
ਜਵਾਕ ਨਾ ਬੱਚਾ ਵੀ ਨਹੀਂ ਮਿਲਦਾ, ਉਹ ਵੀ 100 ਭਾਲਦਾ ਹੋਣਾ।
ਤੂੰ ਖੁਸ਼ ਹੋ ਕੇ ਰੱਖ ਯਾਰ, ਕੋਈ ਨਹੀਂ, ਕੋਈ ਪੰਜ ਵੀ ਨਹੀਂ ਦਿੰਦੇ।
ਸਹੀ ਗੱਲ ਆ।
ਮਰ ਜਾਣਿਆ। ਹਜੇ ਕਾਲਿਆ ਕੀ ਭਾਲਦਾ ਹੈ?
ਤੇ ਮੈਨੂੰ ਉਹਨੇ ਕਪਤਾਨ ਨੇ ਦਿੱਤੀ ਨਹੀਂ ਲਿਖਾਈ, ਛੋਟ ਹੀ ਨਹੀਂ ਦਿੱਤੀ।
ਹੁਣ ਤਾਂ ਖੁਸ਼ ਆ?
ਤੇ ਤੈਨੂੰ
ਖੁਸ਼ ਆ, ਖੁਸ਼ ਆ।
ਖੁਸ਼ ਕੇ ਹੋ ਕੇ ਦੇ ਬੱਕਰੀ ਵਿਚਾਰੇ ਨੂੰ।
ਦੇ ਤਾਂ ਦਿੱਤੀ, ਜਿਹੜਾ 500 ਮਗਰੋਂ ਸੀ ਪਾਇਆ ਉਹ ਛੋੜ ਹੀ ਸੀ, ਜਿਹੜਾ ਮਗਰੋਂ 500 ਪਾਇਆ ਉਹ ਛੋੜ ਹੀ
ਕਿਹੜਾ
ਪਤਾ ਨਹੀਂ ਕੀ ਮੋਮ ਢਾਲੀ ਆ ਏ।
ਮੈਨੂੰ ਤਾਂ ਕਿਹੜਾ ਲਾਇਆ
ਨਹੀਂ ਜਿੱਤ ਮੰਨਦਾ ਬਾਅਦ ਤੇ ਮੇਰੇ ਤੋਂ ਪੈਸੇ ਲੈ ਲਾ।
ਹੈ ਮਿੱਟੂ ਓਏ, ਬੜੀ ਮੋਮ ਢਾਲੀ ਯਾਰ।
ਕਿਹੜੀ?
ਉਹ ਆਇਆ ਨਾ 500 ਪਾਇਆ।
ਛੇੜਦਿਆਂ ਨੂੰ।
ਓ ਬੱਬੂ ਕਿਵੇਂ? ਠੀਕ ਆ, 20,000 ਦੀ ਖਾਲਸੇ ਕੋਲੇ ਸੀ ਇਹ। ਠੀਕ ਆ ਖਾਲਸਾ, ਅੱਜ ਤਾਂ ਯਾਰ ਝੰਡੀ ਗੱਡੀ ਖੜਾ ਖਾਲਸਾ ਸਾਹਿਬ ਨਾਲੋਂ ਜ਼ਿਆਦੇ ਸੌਦੇ ਕਰ ਗਿਆ ਹੈਂ ਓਏ, ਅੱਜ ਤਾਂ ਨਾਂ ਬਣਾ ਗਿਆ।
ਹੋਰ।
ਯਾਰ ਕੁਛ ਨਹੀਂ ਪੈਂਦੀ ਜਾ ਯਾਰ।
ਤੂੰ ਲੈ ਲਈ ਬਾਈ? ਕਿਹਨੇ ਲੈ ਲਈ?
ਬੱਕਰੀ ਦਿੱਤੀ
ਉਹ ਚੜਾ ਦੂਗਾ ਤੂੰ
ਨਾਲ ਕੀ ਦਿੱਤਾ?
ਕੁਛ ਨਹੀਂ ਕਰਦੇ, ਉਹ ਤਾਂ ਬੱਕਰੀ ਦਿੱਤੀ ਆਪਾਂ ਉਰੇ ਆ।
ਠੀਕ।
ਬੰਦ ਕਰ।
ਉਹਦੇ ਨਾਲ ਕਿੱਥੇ
ਦੇ ਤਾਂ 9000, ਦੇ ਤਾਂ 9000 ਹੀ ਹੈਗਾ। ਕਿੰਨੇ ਹੈਗੇ? ਕਿੱਥੇ?
ਜਾ ਕੇ ਤਾਂ ਦੇਖ ਕਿੰਨੇ ਗਿਣਤਾ ਲੈਵਲ ਯਾਰ ਤੂੰ ਐ ਸਾਨੂੰ।
8.5 ਦੇਈ ਜਾਂਦਾ ਪੂਰਾ 9।
ਨੌ ਤੇ
ਲੈ ਵੀ ਘਰ ਖਰੇ ਪੂਰਨਾ।
ਇਹ ਉੱਤੇ ਲਿਖਾਈ ਉੱਤੇ ਕੀਤੀ 100 ਰੁਪਏ ਜਿਹੜਾ 200 ਲੱਗਣਾ ਉੱਤੇ ਲਾਊਗਾ।
3 4 5 6 7 8 9। ਇੱਕ ਮੇਰੀ ਗੱਲ ਸੁਣ ਲੈ ਹੁਣ, ਤੂੰ ਜਿਹੜੀ ਗੱਲ ਕਹੀ ਉਹਦੀ ਗੱਲ ਦਾ ਯਕੀਨ। ਇਹ ਕਹਿੰਦਾ 9 ਲੱਗਿਆ, ਮੈਂ ਕਿਹਾ ਚੱਲ 9000 ਹੀ ਲੈ ਲੈ। ਹੁਣ ਕਹਿੰਦਾ ਹਾਂ, ਹੁਣ ਇੱਧਰ ਮੇਰੀ ਗੱਲ ਸੁਣ, ਪੰਚਾਇਤ ਬੰਦੇ ਖੜੇ ਗਿਆ।
ਤੂੰ ਤਾਂ ਮੇਰਾ ਤੈਨੂੰ ਕਹੀ ਦਿੱਤਾ
ਉਹ ਭਰਾਵਾ 9.5 ਵੀ ਲਾ ਕੇ
ਹਾਂ, ਲਿਖਾਈ
ਉਹ ਲਾ ਕੇ ਤੂੰ ਹੁਣ
ਨਹੀਂ ਬਚਾਇਆ।
ਹਾਂ, ਟਾਈਮ ਦੀ ਟਾਈਮ ਦੀ।
ਮੈਂ ਤਾਂ ਅੜੀ ਨਾਲ ਵੇਚੀ ਆ, ਅੜੀ ਨਾਲ ਵੇਚੀ ਆ, ਪੁੱਛ ਲੈ ਇਹਨੂੰ, ਅੜੀ ਨਾਲ ਵੇਚੀ, ਵੇਚਦਾ ਨਹੀਂ ਸਾਂ ਮੈਂ ਵੇਚਦਾ ਨਹੀਂ ਸਾਂ, ਅੜੀ ਨਾਲ ਵੇਚੀ ਆ, ਮੈਂ ਪੱਠ ਅੜੀ ਨਾਲ ਵੇਚੀ ਆ।
ਤੂੰ ਆਪਦੀ ਦੇਂਗਾ, ਮੈਂ ਆਪਦੀ ਦੇਊਂਗਾ।
ਮੈਂ ਵੇਚਦਾ ਹੀ ਨਹੀਂ ਸਾਂ,
ਲਓ ਵੀ ਆਹ ਬੱਕਰੀ ਵੇਚੀ ਆ 9000 ਦੀ।
ਚੱਲ ਵਾਧਾ ਆਵੇ ਤੈਨੂੰ ਯਾਰ, ਗੱਲ ਖਤਮ ਬਸ।
ਗੱਲ ਠੀਕ ਆ,
ਅੜੀ ਨਾਲ।
ਮੇਰੇ
ਲਿਖਾਈ
ਚੰਗੀ ਆ, ਤੈਨੂੰ ਮਾੜੀ ਨਹੀਂ ਯਾਰ।
ਗੱਬੜ ਪੱਠ
ਗੱਬਣ ਪਾਠਾ 2
ਚਾਚਾ ਮੇਰੀ ਗੱਲ
ਆਹ
ਮਹੀਨਿਆਂ ਦੀ ਗੱਭਣਾ
ਤਾਂ ਸੁਣ ਲੈ। ਤੂੰ ਆਪਦੀ ਦੇ ਲਿਖੇ, ਮੈਂ ਆਪਦੀ ਦੇ ਦੇਣਾ।
ਨਾ, ਤੈਨੂੰ ਤਾਂ ਨਹੀਂ ਪਊਗਾ।
ਤਾਂ ਦੇ ਯਾਰ ਨਵੇੜ ਪਰੇ, ਕੁਛ ਨਹੀਂ ਹੁੰਦਾ, 9200 ਚ ਪੈ ਜੂਗੀ।
ਮੈਂ ਪੱਠਾਂ ਲਈਆਂ ਸਾਰੇ ਮੈਨੂੰ ਮੈਂ ਹੀ
ਲਓ ਜੀ 9200 ਦੀ ਭਈਆ, ਚੰਗੀ ਜਾਤ ਵਾਲੀ ਆ।
ਠੀਕ ਰਹਿ ਗਿਆ ਉਹ। 2 ਵਜੇ ਲੱਗ ਜਾਣਾ।
ਹੂੰ।
ਉਹ ਨਹੀਂ 4000 ਉਹ ਠੀਕ ਆ, ਪਾ ਲਾ, ਉਹ ਠੀਕ ਆ ਯਾਰ।
ਨਾ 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 ਇਹ ਨਾ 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 ਨਹੀਂ ਨਹੀਂ ਚਾਰ ਨਹੀਂ ਨਹੀਂ ਭਾਈ, ਚਾਰ ਚਾਰ ਨਹੀਂ, ਮੈਨੂੰ ਪਤਾ ਨਾ ਵਜਨ ਕਿੰਨਾ ਗੱਲ।
ਉਹ ਨਹੀਂ ਨਹੀਂ, ਉਹ ਠੀਕ ਆ ਬਾਈ, ਠੀਕ ਆ, ਹੈ ਨਹੀਂ ਕੋਈ, ਹੈ ਨਹੀਂ ਕੋਈ, ਨਹੀਂ ਸਹੀ ਆ।
ਇਹ 10 ਕਿਲੋ ਨਹੀਂ ਨਿਕਲਣਾ।
ਨਹੀਂ ਨਹੀਂ ਨਿਕਲਦਾ 7 ਕਿਲੋ ਹੱਡੀਆਂ।
ਉਹ ਨਹੀਂ ਨਿਕਲਦਾ 10 ਕਿਲੋ, ਪਾਲਾ ਜੇਬ ਚ।
ਮੈਂ ਤਾਂ ਪੁੱਛਿਆ ਨਹੀਂ, ਦੱਸਿਆ ਨਹੀਂ। ਮੈਂ ਕਹਿੰਦਾ ਭਰਾ ਤੂੰ ਮੇਰਾ ਯਾਰ।
8 ਕਿਲੋ ਹੀ ਆ,
ਹਾਂ,
ਰੱਖ ਲਾ, ਚੰਗੇ ਆ।
ਪਾਲਾ ਚੱਲ ਖਾ ਦੇ ਪੈਸੇ ਦੇ ਯਾਰ।
ਨਹੀਂ ਨਹੀਂ
ਪੈਸੇ ਨਹੀਂ ਕੱਢਦਾ ਇਹ, ਤਾਂ ਹੀ ਤਾਂ ਇਹ।
ਹੈ ਨਹੀਂ ਵਿੱਚ ਤਾਂ ਫੜ ਲੈਨੇ ਆ।
ਉਹ ਪੈਸੇ ਫੁੱਦੂ ਗਿਆ
ਤੂੰ ਕਈ ਵਾਰੀ
ਉਹ ਗਾਲਾਂ ਨਾ ਕੱਢ।
ਕੀ ਆ? ਇਹ ਤਾਂ ਲੱਗਦੇ ਫਿਰਦੇ ਜੇ ਹੈਗੇ ਯਾਰ, ਮੈਥੋਂ ਕਿਆ ਜਾਂਦਾ।
ਉਹਨੇ 21.5 ਦੀ ਗਾਂ ਦੇ ਦਿੱਤੀ ਉਹਨੇ। ਬਾਈ ਦੀ ਗੱਲ ਲਾ ਬਸ। ਸਾਡੇ ਤਾਂ ਕਰਮ ਹੀ ਉਹ ਜਿਹਾ ਕਿ ਜਿਹੜਾ ਸੌਦਾ ਮਿੰਟੋ ਚ ਮੇਰਾ ਸਾਡੇ ਆਪਦੇ ਨਹੀਂ ਹੁੰਦੇ।
ਕੀ ਕੀ ਕਹਿੰਦਾ ਬਾਈ? ਕੀ ਕਹਿੰਦਾ ਮੈਂ?
ਹੁਣ ਕੁਛ ਨਹੀਂ, ਮੈਂ ਕੁਛ ਨਹੀਂ,
ਤੁਸੀਂ ਕੀ ਕਿਹਾ?
ਉਹ ਕਹਿੰਦੇ ਆ 200 ਇਹਨਾਂ ਕੇ ਮੋੜ ਦੇ ਤੇ ਲਿਖਾਈ ਕਰਾ ਲਓ ਬਸ, ਇਹਦੀ ਸਾਈ ਮੋੜਤੀ ਹੈ।
ਮੈਂ ਕਿਹਾ ਸਾਈ ਮੋੜ ਦੇ
ਕਰ ਬੋਣੀ ਤੂੰ ਵੀ।
ਕਰੇ ਮਹਾਰਾਜ ਲੈਣੀਆਂ ਕਰੇ
ਚਲ ਲੈ ਜਾ,
ਲੈ ਵੀ ਆਹ ਬੱਕਰੇ ਦਾ ਸੌਦਾ ਹੋ ਗਿਆ
ਲੈ ਜਾ। ਹਾਂਜੀ,
ਠੀਕ ਆ ਯਾਰ।
4000 ਦਾ।
ਨਹੀਂ ਦੇ ਜੂ ਇਹਨੂੰ, ਇਹਦਾ 5.5।
9 ਨਹੀਂ 9 9.5 10 ਕਿਲੋ ਨਿਕਲਣਾ।
ਇਹਨੇ ਤੂੰ ਤਾਂ 14 ਕਿਲੋ ਦਾ ਲਿਖਾਈ ਕਰਾ ਲਿਆ ਉੱਥੇ, ਮੁੜ ਕੇ ਫੇਰ ਅਗਲਾ ਕਹਿੰਦਾ ਵੀ।
ਬੰਨਿਆ ਰਹਿਣ ਦੇ, ਪਹਿਲਾਂ ਲਿਖਾਈ ਕਰਾ ਲਿਆ, ਇਹ ਕਿਹੜਾ ਤੜਾਉਂਦਾ।
ਇਹ ਬੱਕਰੇ ਨੂੰ ਜ਼ਰੂਰੀ ਨਾਲ ਲੈ ਕੇ ਜਾਣਾ।